ਅਸੀਂ ਚਾਹੁੰਦੇ ਹਾਂ ਕਿ ਡੈਮੋਕ੍ਰੇਸੀ ਜਿਹੜੀ ਹੈ ਉਹ ਸਿਲੈਕਟਡ ਦੀ ਨਹੀਂ ਹੋਵੇ, ਉਹ ਇਲੈਕਟਡ ਦੀ ਹੋਵੇ।
ਮੁੱਖ ਮੰਤਰੀ Bhagwant Mann ਦਾ ਇਹ ਬਿਆਨ ਯੂਨੀਵਰਸਿਟੀਆਂ ਦਾ ਚਾਂਸਲਰ ਲਾਉਣ ਨੂੰ ਲੈ ਕੇ ਰਾਸ਼ਟਰਪਤੀ ਵੱਲੋਂ ਵਾਪਸ ਭੇਜੇ ਗਏ ਸੋਧ ਬਿੱਲ ਤੇ ਹੈ। ਪੰਜਾਬ ਦੇ ਰਾਜਪਾਲ ਵੱਲੋਂ ਭੇਜੇ ਗਏ ਪੰਜਾਬ ਯੂਨੀਵਰਸਿਟੀ ਲਾਅ ਸੋਧ ਬਿੱਲ 2023 ਨੂੰ ਰਾਸ਼ਟਰਪਤੀ ਨੇ ਬਿਨਾਂ ਮਨਜ਼ੂਰੀ ਦੇ ਪੰਜਾਬ ਸਰਕਾਰ ਕੋਲ ਬੇਰੰਗ ਮੋੜ ਦਿੱਤਾ ਹੈ। ਪੰਜਾਬ ਵਿਧਾਨ ਸਭਾ ਨੇ ਪਿਛਲੇ ਸਾਲ 21 ਜੂਨ ਨੂੰ ਇਹ ਬਿੱਲ ਸਰਬਸੰਮਤੀ ਨਾਲ ਪਾਸ ਕੀਤਾ ਸੀ। ਬਿੱਲ ਤਹਿਤ ਸੂਬੇ ਦੀਆਂ 12 ਸਟੇਟ ਯੂਨੀਵਰਸਿਟੀਆਂ ਦੇ ਕੁਲਪਤੀ ਦੀ ਸ਼ਕਤੀ ਰਾਜਪਾਲ ਤੋਂ ਮੁੱਖ ਮੰਤਰੀ ਕੋਲ ਤਬਦੀਲ ਹੋਣੀ ਸੀ। ਰਾਸ਼ਟਰਪਤੀ ਨੇ ਪਿਛਲੇ ਹਫ਼ਤੇ ਇਹ ਬਿੱਲ ਪੰਜਾਬ ਰਾਜ ਭਵਨ ਨੂੰ ਵਾਪਸ ਕਰ ਦਿੱਤਾ। ਨਤੀਜਾ ਇਸ ਪ੍ਰਕਿਰਿਆ ਤੇ ਰਵੱਈਏ ਤੇ ਹੁਣ ਮੁੱਖ ਮੰਤਰੀ Bhagwant Mann ਨੇ ਕੁਝ ਇਸ ਤਰ੍ਹਾਂ ਦੀ ਟਿੱਪਣੀ ਕੀਤੀ ਹੈ।
ਜਿਹੜਾ ਤੁਸੀਂ ਚਾਂਸਲਰ ਵਾਲਾ ਕਿਹਾ, ਮਮਤਾ ਬੈਨਰਜੀ ਨੇ ਵੀ ਬੰਗਾਲ ਦੇ ਵਿੱਚ, ਕੇਰਲਾ ਦੇ ਵਿੱਚ ਵੀ ਇਹ ਲਿਆਂਦਾ ਸੀ ਬਿੱਲ ਕਿ ਜਿਹੜਾ ਚਾਂਸਲਰ ਹੈ ਉਹ ਚੁਣਿਆ ਹੋਇਆ ਮੁੱਖ ਮੰਤਰੀ ਹੋਣਾ ਚਾਹੀਦਾ, ਤੇ ਉਹ ਰਾਸ਼ਟਰਪਤੀ ਨੇ ਉਹਨਾਂ ਦਾ ਜਿਹੜਾ ਬਿੱਲ ਸੀਗਾ ਉਹ ਵਾਪਸ ਕਰਤਾ। ਅਸਲ 'ਚ ਕੀ ਹੈ, ਅਸੀਂ ਚਾਹੁੰਦੇ ਹਾਂ ਕਿ ਡੈਮੋਕ੍ਰੇਸੀ ਜਿਹੜੀ ਹੈ ਉਹ ਸਿਲੈਕਟਡ ਦੀ ਨਹੀਂ ਹੋਵੇ, ਉਹ ਇਲੈਕਟਡ ਦੀ ਹੋਵੇ। ਅਸੀਂ ਪੰਜਾਬੀ ਯੂਨੀਵਰਸਿਟੀ ਦਾ ਵੀਸੀ ਲਾਉਣਾ ਹੈ ਤਾਂ ਸਾਨੂੰ ਤਿੰਨ ਨਾਮ ਦੇਣੇ ਪੈਣਗੇ, ਹੁਣ ਗਵਰਨਰ ਸਾਹਿਬ ਨੂੰ ਦੇਣੇ ਪੈਣਗੇ ਉਹ, ਤੇ ਉਹ ਤਿੰਨਾਂ ਚੋਂ ਇੱਕ ਚੁਣਨਗੇ ਆਪਦੀ ਮਰਜ਼ੀ ਦਾ। ਫਿਰ ਚੁਣਿਆ ਕਿਹਨੇ? ਫਿਰ ਇਲੈਕਟਡ ਨੇ ਜਾਂ ਸਿਲੈਕਟਡ ਨੇ? ਕਲਚਰ ਵੀ ਪਤਾ ਹੋਣਾ ਚਾਹੀਦਾ ਹੈ, ਪੰਜਾਬੀ ਯੂਨੀਵਰਸਿਟੀ ਦਾ ਕਲਚਰ ਕੀ ਹੈ, ਪੀਏਯੂ ਦਾ ਕਲਚਰ ਕੀ ਹੈ, ਬਾਕੀ ਯੂਨੀਵਰਸਿਟੀਆਂ ਦਾ। ਸੋ ਅਸੀਂ ਉਹ ਲਿਆਂਦਾ ਸੀਗਾ ਬਿੱਲ ਵਿਧਾਨ ਸਭਾ 'ਚ, ਤੇ ਅਸੀਂ ਤਾਂ ਐਸਜੀਪੀਸੀ ਵਾਲਾ ਵੀ ਲੈ ਕੇ ਆਂਦਾ ਸੀ ਬਿੱਲ, ਉਹ ਵੀ ਉੱਥੇ ਭੇਜਤਾ। ਸੋ ਇਹਦਾ ਮਤਲਬ ਇਹ ਹੁੰਦਾ ਹੈ ਕਿ ਗਵਰਨਰ ਸਾਹਿਬ ਨੇ ਜਿਹੜੇ ਬਿੱਲ ਪਾਸ ਨਹੀਂ ਕਰਨੇ ਹੁੰਦੇ ਉਹਨਾਂ ਨੂੰ ਫਿਰ ਉਹ ਰਾਸ਼ਟਰਪਤੀ ਕੋਲ ਭੇਜ ਦਿੰਦਾ, ਰਾਸ਼ਟਰਪਤੀ 4-5 ਮਹੀਨੇ ਬਾਅਦ ਵਾਪਸ ਭੇਜ ਦਿੰਦਾ। ਇਹ ਆਪਣੀ ਡੈਮੋਕ੍ਰੇਸੀ ਹੈ। ਹਾਂਜੀ, ਕਰਦੇ ਹਾਂ ਮੀਟਿੰਗ, ਕਰਦੇ ਹਾਂ, ਕਰਾਂਗੇ।